congress ਦੇ ਮੈਨੀਫੈਸਟੋ ਤੋਂ ਬਾਅਦ ਹੁਣ BJP ਵੱਲੋਂ ਲਗਾਤਾਰ ਵਿਰੋਧ ਜਾਰੀ ਹੈ। ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ Subhash Sharma ਵੱਲੋਂ ਔਰ ਗੱਲਬਾਤ ਕਰਦੇ ਹਾਂ। ਖਾਸ ਕਾਰਨ ਕੀ ਰਿਹਾ ਵਿਰੋਧ ਕਰਨ ਦਾ? ਮੈਨੀਫੈਸਟੋ BJP ਨੇ ਵੀ ਜਾਰੀ ਕੀਤਾ, ਹੁਣ congress ਨੇ ਵੀ ਜਾਰੀ ਕਰਤਾ।
ਦੇਖੋ, congress ਦਾ ਜਿਹੜਾ ਮੈਨੀਫੈਸਟੋ ਹੈ ਉਹ ਡਿਵਾਈਸਿਵ ਮੈਨੀਫੈਸਟੋ ਹੈ, ਦੇਸ਼ ਨੂੰ ਵੰਡਣ ਵਾਲਾ ਮੈਨੀਫੈਸਟੋ ਹੈ। ਇੱਕ ਧਰਮ ਨੂੰ ਦੂਜੇ ਧਰਮ ਦੇ ਖਿਲਾਫ ਖੜਾ ਕਰਨਾ, ਇੱਕ ਜਾਤੀ ਨੂੰ ਦੂਜੀ ਜਾਤੀ ਦੇ ਖਿਲਾਫ ਖੜਾ ਕਰਨਾ, ਇੱਕ ਵਰਗ ਨੂੰ ਦੂਜੇ ਵਰਗ ਦੇ ਖਿਲਾਫ ਖੜਾ ਕਰਨਾ, ਇਹ ਜਿਹੜੀ congress ਦੀ ਡਿਵਾਈਡ ਐਂਡ ਰੂਲ ਦੀ ਜਿਹੜੀ ਸੋਚ ਔਰ ਮੈਂਟੈਲਿਟੀ ਔਰ politics ਰਹੀ ਹੈ, ਉਹਦੇ 'ਚ ਵੀ congress ਇੱਕ ਕਦਮ ਹੋਰ ਅੱਗੇ ਵਧੀ ਹੈ। ਔਰ ਪੂਰੇ ਸਰਵੇ 'ਚ ਜਿਸ ਪ੍ਰਕਾਰ ਉਹਨਾਂ ਨੇ ਕਾਸਟ ਸਰਵੇ ਦੀ ਗੱਲ ਕੀਤੀ, ਵੈਲਥ ਸਰਵੇ ਦੀ ਗੱਲ ਕੀਤੀ ਹੈ, ਵੈਲਥ ਡਿਸਟ੍ਰੀਬਿਊਸ਼ਨ ਦੀ ਗੱਲ ਕੀਤੀ ਹੈ, ਇਹ ਸਾਰੀ ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਹੈ। ਫਿਰ ਇਸ ਕਰਕੇ BJP ਦਾ ਇਹਦੇ ਨਾਲ ਵਿਰੋਧ ਹੈ।
ਤੁਸੀਂ ਇੱਕ ਮੁਸਲਮਾਨ ਵਰਗ ਦਾ ਵੱਖਰੇ ਤੌਰ ਤੇ ਜ਼ਿਕਰ ਕਰ ਰਹੇ ਸੀ ਵੀ ਮੁਸਲਮਾਨ ਨੂੰ ਮਕਾਨ ਦੇ ਦੇਣਗੇ ਇਸ ਤਰੀਕੇ ਨਾਲ, ਤਾਂ ਉਹਦਾ ਖਾਸ ਤੌਰ ਤੇ ਕੀ ਵਿਰੋਧ ਹੈ? ਕਿਵੇਂ ਉਹਨਾਂ ਨੇ ਕਿਹੜੇ ਮੈਨੀਫੈਸਟੋ ਵਿੱਚ ਲਿਖ ਕੇ ਦਿੱਤਾ ਜਾਂ ਸੁਣਨ ਚ ਆਇਆ ਤੁਹਾਨੂੰ ਕਿਵੇਂ?
ਨਹੀਂ, congress ਨੇ ਆਪਣੇ ਮੈਨੀਫੈਸਟੋ ਜਿਹੜੀਆਂ ਗੱਲਾਂ ਕਹੀਆਂ, ਜਿਹੜੀ ਉਹ ਵੈਲਥ ਡਿਸਟ੍ਰੀਬਿਊਸ਼ਨ ਦੀ ਗੱਲ ਕਰਦੇ ਆ ਕਿ ਅਸੀਂ ਵੈਲਥ ਸਰਵੇ ਕਰਾਂਗੇ, ਨੇਸ਼ਨ ਦਾ ਵੈਲਥ ਸਰਵੇ ਕਰਾਂਗੇ, ਕਿਹਦੇ ਕੋਲ ਕਿੰਨੀ ਪ੍ਰਾਪਰਟੀ ਹੈ, ਕਿਹਦੇ ਕੋਲ ਕਿੰਨੇ ਪੈਸੇ ਹੈ, ਕਿਹਦੇ ਕੋਲ ਕਿੰਨੇ ਰਿਸੋਰਸਸ ਨੇ, ਔਰ ਫਿਰ ਉਹਨਾਂ ਨੂੰ ਡਿਸਟ੍ਰੀਬਿਊਟ ਕਰਾਂਗੇ ਉਹਨਾਂ ਵਰਗਾਂ 'ਚ ਜਿਨ੍ਹਾਂ ਕੋਲ ਨਹੀਂ ਹੈ। ਔਰ ਉਹਦੇ 'ਚ ਵੀ ਖਾਸ ਕਰਕੇ ਉਹਨਾਂ ਨੇ ਕਿਹਾ ਮਾਈਨੋਰਿਟੀਜ਼ ਨੂੰ ਕਰਾਂਗੇ, ਮੁਸਲਿਮਸ ਨੂੰ ਕਰਾਂਗੇ, ਕਿਉਂਕਿ ਉਹ ਬਹੁਤ ਪਿਛੜੇ ਹੋਏ ਨੇ ਦੇਸ਼ 'ਚ। ਸਾਡਾ ਵਿਰੋਧ ਇਸ ਗੱਲ ਤੋਂ ਹੈ, ਸਾਡਾ ਵਿਰੋਧ ਕਿਸੇ ਕਮਿਊਨਿਟੀ ਤੋਂ ਨਹੀਂ, ਸਾਡਾ ਸਭ ਦਾ ਸਾਥ ਸਭ ਦਾ ਵਿਕਾਸ ਦੀ ਗੱਲ ਕਰਦੇ ਹਾਂ ਕਿ congress ਕੋਲੇ ਕੋਈ ਅਧਿਕਾਰ ਹੀ ਨਹੀਂ ਹੈ ਕਿ ਦੇਸ਼ ਦੇ ਨਾਗਰਿਕਾਂ ਦੀ ਵੈਲਥ ਦਾ ਉਹ ਸਰਵੇ ਕਰੇ। ਅਗਰ ਕਿਸੇ ਨੇ ਮਿਹਨਤ ਨਾਲ ਆਪਣਾ ਘਰ ਬਣਾਇਆ, ਦੋ ਘਰ ਬਣਾ ਲਏ, ਅਗਰ ਕਿਸੇ ਨੇ ਮਿਹਨਤ ਨਾਲ ਆਪਣੇ ਬੱਚਿਆਂ ਲਈ ਕੋਈ ਗਹਿਣਾ ਬਣਾ ਲਿਆ, ਅਗਰ ਕਿਸੇ ਨੇ ਮਿਹਨਤ ਨਾਲ ਕੋਈ ਐਫ ਡੀ ਬਣਾ ਲਈ ਆਪਣੇ ਬੱਚਿਆਂ ਦੀ ਸੁਰੱਖਿਆ ਲਈ, ਤੇ ਉਹਨੂੰ congress ਸਰਕਾਰ ਕੋਲ ਜਦੋਂ ਆ ਗਏ, ਉਹ ਕਹਿੰਦੇ ਨੇ ਸਾਡੀ ਸਰਕਾਰ ਬਣੇਗੀ, ਵੈਸੇ ਤਾਂ ਬਣਨੀ ਨਹੀਂ, ਉਹਨੂੰ ਜ਼ਬਤ ਕਰਨ ਦਾ ਜਾਂ ਉਹਨੂੰ ਖੋਹ ਕੇ ਕਿਸੇ ਹੋਰ ਨੂੰ ਦੇਣ ਦਾ ਕੋਈ ਅਧਿਕਾਰ ਨਹੀਂ ਹੈ। ਇਹ ਜਿਹੜਾ ਬੇਸਿਕਲੀ ਇਹ ਸਾਰੀ ਲੜਾਈ ਇਸੇ ਗੱਲ ਦੀ ਹੈ ਕਿ ਦੇਸ਼ 'ਚ ਲੜਾਈ ਕਿਵੇਂ ਪੈਦਾ ਕਰਦੀ ਹੈ। ਇਹ ਜਿਹੜੀ ਮਾਓਵਾਦੀਆਂ ਦੀ ਸੋਚ ਹੈ, congress ਉਸ ਸੋਚ ਨੂੰ ਅੱਗੇ ਲੈ ਕੇ ਜਾ ਰਹੀ ਹੈ। ਜਿਹੜੀ ਕਦੀ ਮੁਸਲਿਮ ਲੀਗ ਦੀ ਸੋਚ ਸੀ, ਮਾਈਨੋਰਿਟੀ ਵਰਸਸ ਮੈਜੋਰਿਟੀ ਦਾ ਝਗੜਾ ਖੜਾ ਕਰ ਦਿਓ, congress ਦੇਸ਼ ਨੂੰ ਉਸ ਦਿਸ਼ਾ 'ਚ ਲੈ ਕੇ ਜਾ ਰਹੀ ਹੈ। ਸੋ ਸਾਡੀ ਇਸ ਸੋਚ ਨਾਲ ਲੜਾਈ ਹੈ। ਸਾਡਾ ਬੜਾ ਸਪਸ਼ਟ ਮੰਨਣਾ ਹੈ, ਔਰ ਮੋਦੀ ਸਾਹਿਬ ਤਾਂ ਹਮੇਸ਼ਾ ਇੱਕੋ ਗੱਲ ਕਹਿੰਦੇ ਆ, ਸਭ ਦਾ ਸਾਥ, ਸਭ ਦਾ ਵਿਕਾਸ, ਸਭ ਦਾ ਵਿਸ਼ਵਾਸ। ਸਾਡੀਆਂ ਨੀਤੀਆਂ ਕਿਸੇ ਇੱਕ ਧਰਮ ਲਈ, ਕਿਸੇ ਇੱਕ ਜਾਤੀ ਲਈ, ਕਿਸੇ ਇੱਕ ਭਾਸ਼ਾ ਲਈ, ਕਿਸੇ ਇੱਕ ਪ੍ਰਾਂਤ ਲਈ ਨਹੀਂ ਹੈ। ਅਗਰ ਸੜਕ ਅਗਰ ਸੜਕ ਬਣੀ ਤਾਂ ਸਭ ਲਈ ਬਣੀ, ਅਗਰ ਜਨਧਨ ਦੇ ਖਾਤੇ ਖੁੱਲੇ ਤਾਂ ਸਭ ਦੇ ਖੁੱਲੇ, ਅਗਰ ਕਿਸਾਨਾਂ ਦੇ ਖਾਤੇ 'ਚ ਪੈਸੇ ਗਏ ਤਾਂ ਸਭ ਕਿਸਾਨਾਂ ਦੇ ਖਾਤੇ 'ਚ ਪੈਸੇ ਗਏ, ਅਗਰ ਟਾਇਲਟ ਬਣੇ ਤਾਂ ਦੇਸ਼ ਦੇ ਹਰ ਗਰੀਬ ਦੇ ਘਰ 'ਚ ਟਾਇਲਟ ਬਣਿਆ।
congress ਦੇ ਹਿਸਾਬ ਨਾਲ
ਹੁਣ ਅਗਰ ਘਰ ਬਣ ਰਹੇ ਨੇ ਗਰੀਬਾਂ ਲਈ, ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਤਿੰਨ ਕਰੋੜ ਬਣ ਚੁੱਕੇ, ਬਾਕੀ ਬਣਨਗੇ ਤਾਂ ਹਰ ਗਰੀਬ ਨੂੰ ਮਿਲੇਗਾ, ਉਹ ਚਾਹੇ ਕਿਸੇ ਧਰਮ ਦਾ ਹੋਏ, ਚਾਹੇ ਹਿੰਦੂ ਹੋਏ, ਮੁਸਲਿਮ ਹੋਏ, ਸਿੱਖ ਹੋਏ, ਈਸਾਈ ਹੋਏ, ਬੌਧ ਹੋਏ, ਜੈਨ ਹੋਏ, ਪਾਰਸੀ ਹੋਏ। ਅਸੀਂ ਇਹ ਮੈਜੋਰਿਟੀ ਮਾਈਨੋਰਿਟੀ ਦੀ ਗੱਲ ਹੀ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਹਰੇਕ ਗਰੀਬ, ਮੋਦੀ ਜੀ ਕਹਿੰਦੇ ਆ ਗਰੀਬ ਇੱਕ ਆਪਣੇ ਆਪ ਜਾਤੀ ਹੈ, ਲੇਕਿਨ ਤੁਸੀਂ ਜਾਣਬੁੱਝ ਕੇ ਇਹਨੂੰ ਵੰਡਣਾ ਚਾਹੁੰਦੇ ਹੋ। ਤੁਸੀਂ ਜਾਣਬੁੱਝ ਕੇ ਕਹਿਣਾ ਚਾਹੁੰਦੇ, congress ਕੀ ਕਹਿ ਰਹੀ ਹੈ ਕਿ ਰਿਜ਼ਰਵੇਸ਼ਨ 'ਚ ਮਾਈਨੋਰਿਟੀਜ਼ ਦੀ ਵੀ ਹਿੱਸੇਦਾਰੀ ਹੋਏ, ਪੰਜਾਹ ਪਰਸੈਂਟ ਦੀ ਕੈਪ ਖਤਮ ਕਰਾਂਗੇ। ਬਾਬਾ ਸਾਹਿਬ ਅੰਬੇਦਕਰ ਨੇ ਜਦੋਂ ਸੰਵਿਧਾਨ ਬਣਾਇਆ, ਬੜਾ ਸਪਸ਼ਟ ਇਹ ਗੱਲ ਕਹੀ ਕਿ ਰਿਜ਼ਰਵੇਸ਼ਨ ਜਿਹੜੀ ਹੈ ਉਹ ਦਲਿਤਾਂ ਲਈ ਹੈ, ਔਰ ਕਿਹੜੇ ਦਲਿਤ? ਹਿੰਦੂ ਔਰ ਸਿੱਖ ਸਮਾਜ ਦੇ ਜਿਹੜੇ ਦਲਿਤ ਨੇ, ਕਿਉਂਕਿ ਉੱਥੇ ਕਾਸਟ ਹੈ। ਇਸਲਾਮ ਔਰ ਕ੍ਰਿਸਚੀਅਨਿਟੀ 'ਚ ਕਾਸਟ ਹੈ ਹੀ ਨਹੀਂ। ਜਦੋਂ ਕਾਸਟ ਨਹੀਂ ਹੈ ਤੇ ਫਿਰ ਕਾਸਟ ਬੇਸਡ ਰਿਜ਼ਰਵੇਸ਼ਨ ਕਿਵੇਂ ਹੋਏਗੀ? ਸਾਰੀ ਗੱਲ ਦੀ ਚਰਚਾ ਹੋਈ ਉਦੋਂ ਸੰਵਿਧਾਨ ਸਭਾ 'ਚ, ਔਰ ਦੇਸ਼ ਨੇ ਇੱਕ ਮਤ ਨਾਲ ਤੈਅ ਕੀਤਾ ਸੀ। ਲੇਕਿਨ congress ਉਹਨੂੰ ਬਦਲਣਾ ਚਾਹੁੰਦੀ ਹੈ। ਪੰਜਾਹ ਪਰਸੈਂਟ ਕੈਪ ਖਤਮ ਕਰਾਂਗੇ, ਮਾਈਨੋਰਿਟੀਜ਼ ਨੂੰ ਲੈ ਕੇ ਆਵਾਂਗੇ ਰਿਜ਼ਰਵੇਸ਼ਨ ਦੇ ਦਾਇਰੇ 'ਚ, ਦੇਸ਼ ਦੇ ਪ੍ਰਾਈਵੇਟ ਅਦਾਰਿਆਂ ਦੇ ਅੰਦਰ ਸਰਵੇ ਕਰਾਂਗੇ। ਇਹ ਸਾਰੀਆਂ ਇਹ ਇਹ ਸੋਚ ਹੈ ਬੇਸਿਕਲੀ।
ਤੁਸੀਂ ਗੱਲ ਕਰ ਰਹੇ ਹੋ ਸੋਚ congress ਦੀ, ਜਿਹੜੀ congress ਦੀ ਸੋਚ ਤੁਸੀਂ ਦੱਸਦੇ ਮਾਓਵਾਦੀ ਵਾਲੀ, ਕਿ congress ਮਾਓਵਾਦੀ ਨੇ?
ਉਹਨਾਂ ਦੀ ਸੋਚ ਤੋਂ ਤਾਂ ਸਪਸ਼ਟ ਲੱਗ ਰਿਹਾ। ਉਹਨਾਂ ਦੀ ਸੋਚ, ਉਹਨਾਂ ਦੀਆਂ ਨੀਤੀਆਂ, ਉਹਨਾਂ ਦਾ ਮੈਨੀਫੈਸਟੋ ਇਹ ਸਪਸ਼ਟ ਇਹ ਦਰਸਾ ਰਿਹਾ ਹੈ ਕਿ ਜੋ ਗੱਲਾਂ ਮਾਓਵਾਦੀ ਕਰਦੇ ਨੇ, ਉਹੀ ਗੱਲਾਂ ਅੱਜ congress ਕਰ ਰਹੀ ਹੈ।
ਪਾਸੇ ਰਾਹੁਲ ਗਾਂਧੀ ਨੇ ਵੀ ਟਵੀਟ ਕੀਤਾ ਹੈ ਕਿ ਸੋਲਾਂ ਲੱਖ ਕਰੋੜ ਜਿਹੜੇ ਭਗੌੜਿਆਂ ਦਾ ਮਾਫ ਕੀਤਾ ਗਿਆ, ਉਹਦੇ ਨਾਲ ਸੋਲਾਂ ਲੱਖ ਕਰੋੜ ਜਿਹੜੇ ਮਹਿਲਾਵਾਂ ਲੱਖ ਲੱਖ ਦਿੰਦੇ ਤੇ ਉਹ ਵੀ ਮਿਲ ਸਕਦਾ ਲੱਖ ਲੱਖ ਰੁਪਇਆ ਸੋਲਾਂ ਕਰੋੜ ਮਹਿਲਾਵਾਂ ਨੂੰ। ਚਾਰ ਸੌ ਦਾ ਸਿਲੰਡਰ ਸੀ ਜਿਹੜਾ ਮਹਿੰਗਾ ਹੋਇਆ, ਉਹ ਵੀ ਰੇਟ ਘੱਟ ਸਕਦਾ ਸੀ। ਹਰੇਕ ਪਰਿਵਾਰ ਨੂੰ ਜੇ ਗਰੀਬਾਂ ਨੂੰ ਲੱਖ ਲੱਖ ਦਿੰਦੇ, ਸੋਲਾਂ ਕਰੋੜ ਪਰਿਵਾਰ ਉਹ ਵਧੀਆ ਭੁਗਤ ਸਕਦੇ ਸੀਗੇ। ਉਹ ਭਗੌੜਿਆਂ ਨੂੰ ਕਿਉਂ ਸੋਲਾਂ ਲੱਖ ਦਿੱਤਾ?
ਰਾਹੁਲ ਗਾਂਧੀ ਨੂੰ ਝੂਠ ਬੋਲਣ ਦੀ ਆਦਤ ਹੈ। ਜਿਸ ਸੋਲਾਂ ਲੱਖ ਕਰੋੜ ਦੀ ਰਾਹੁਲ ਗਾਂਧੀ ਗੱਲ ਕਰ ਰਹੇ ਹਨ, ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਇਹ ਸੋਲਾਂ ਲੱਖ ਕਰੋੜ ਰੁਪਇਆ ਕਿਸ ਦੀ ਸਰਕਾਰ ਦੇ ਸਮੇਂ ਇਹਨਾਂ ਨੂੰ ਮਿਲਿਆ ਸੀ? ਕਿਆ BJP ਦੀ ਸਰਕਾਰ ਨੇ ਦਿੱਤਾ ਸੀ? ਇਹ ਸਾਰੇ ਪੈਸੇ ਜਿਨ੍ਹਾਂ ਦੀ ਉਹ ਗੱਲ ਕਰ ਰਹੇ, ਕੋਈ ਮਾਫ ਕੀਤਾ ਹੀ ਨਹੀਂ। ਇਹ ਸਾਰੇ ਬੈਡ ਲੋਨਸ ਨੇ, ਉਹਨਾਂ ਦੀ ਰੀਸਟਰਕਚਰਿੰਗ ਹੋ ਰਹੀ ਹੈ। ਲੇਕਿਨ ਇਹ ਬੈਡ ਲੋਨ ਦਿੱਤੇ ਕਿਹਨੇ ਸੀ? ਕਿਹੜੀ ਸਰਕਾਰ ਨੇ ਦਿੱਤੇ ਸੀ? ਨੱਬੇ ਪਰਸੈਂਟ ਤੋਂ ਜ਼ਿਆਦਾ ਜਿਹੜੇ ਬੈਡ ਲੋਨ ਨੇ, congress ਦੀ ਸਰਕਾਰ 'ਚ congress ਦੇ ਮੰਤਰੀਆਂ ਦੀ ਮਿਲੀ ਭੁਗਤ ਨਾਲ ਲੋਕਾਂ ਦੇ ਪੈਸੇ ਦੀ ਲੁੱਟ ਹੋਈ ਹੈ। ਬੈਂਕਾਂ ਨੇ ਤਾਂ ਆਪਣੇ ਅਕਾਊਂਟ ਠੀਕ ਕਰਨੇ ਹੀ ਹੈ, ਜਿਹੜੇ ਬੈਡ ਲੋਨ ਨੇ ਜਿਹੜੇ ਵਾਪਸ। ਔਰ ਸਾਡੀ ਸਰਕਾਰ ਨੇ ਆ ਕੇ ਕਾਨੂੰਨ ਬਦਲੇ। ਜਿਹੜਾ ਕੋਈ ਉਦਯੋਗਪਤੀ ਪਹਿਲਾਂ ਪੈਸੇ ਮਾਰ ਲੈਂਦਾ ਸੀ, ਉਹਦੀ ਸਜ਼ਾ ਹੀ ਕੋਈ ਨਹੀਂ ਸੀ। ਅਸੀਂ ਉਹਨੂੰ ਸੱਤ ਸਾਲ ਦੀ ਕੈਦ ਦਾ ਪ੍ਰਾਵਧਾਨ ਲੈ ਕੇ ਆਏ ਹਾਂ। ਜਿੰਨੇ ਲੋਕਾਂ ਨੂੰ ਬਾਹਰ ਤੋਂ ਫੜ ਕੇ ਹਿੰਦੁਸਤਾਨ 'ਚ ਵਾਪਸ ਲਿਆਂਦਾ ਗਿਆ ਹੈ, ਕਿੰਨੇ ਲੋਕਾਂ ਦੀਆਂ ਪ੍ਰਾਪਰਟੀਆਂ, ਐਸੈਟ ਜ਼ਬਤ ਕਰਕੇ ਸਰਕਾਰ ਦੇ ਖਜ਼ਾਨੇ ਜਮ੍ਹਾਂ ਹੋਏ ਨੇ। ਅਸੀਂ ਤਾਂ ਜਿਹੜਾ ਮਾਲ ਰਾਹੁਲ ਗਾਂਧੀ ਨੇ ਲੁਟਾਇਆ ਸੀ, ਅਸੀਂ ਉਹ ਸਾਰੇ ਮਾਲ ਦੀ ਰਿਕਵਰੀ ਕਰ ਰਹੇ ਹਾਂ। ਔਰ ਜਿਹੜੀ ਲੋਕਾਂ ਦੇ ਪੈਸੇ ਦੇਣ ਦੀ ਗੱਲ ਹੈ, ਰਾਹੁਲ ਗਾਂਧੀ ਜੀ ਤਾਂ ਪਚਵੰਜਾ ਸਾਲ ਸਰਕਾਰ ਰਹੀ, ਕਦੀ ਕਿਸਾਨਾਂ ਦੇ ਖਾਤੇ 'ਚ ਇੱਕ ਰੁਪਈਆ ਵੀ ਪਾਇਆ? ਅਸੀਂ ਪਾ ਰਹੇ ਹਾਂ ਨਾ ਛੇ ਹਜ਼ਾਰ ਰੁਪਇਆ। ਕਦੀ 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 ਕਿਸੇ ਗਰੀਬ ਨੂੰ ਸਿਲੰਡਰ ਦਿੱਤਾ?
ਹੁਣ ਕਿਸਾਨ ਕਹਿੰਦੇ,
ਅਸੀਂ ਗਿਆਰਾਂ ਕਰੋੜ ਘਰਾਂ 'ਚ ਫ੍ਰੀ ਸਿਲੰਡਰ ਦਿੱਤੇ ਆ। ਅਸੀਂ ਗਿਆਰਾਂ ਕਰੋੜ ਗਰੀਬ ਘਰਾਂ 'ਚ ਟਾਇਲਟ ਬਣਾ ਕੇ ਦਿੱਤੇ ਆ। ਅਸੀਂ ਜਨਧਨ ਖਾਤੇ ਖੋਲ੍ਹੇ ਆ। ਅਸੀਂ ਗਰੀਬਾਂ ਲਈ ਪੰਜ ਲੱਖ ਰੁਪਏ ਦੀ ਇੰਸ਼ੋਰੈਂਸ ਦੇ ਰਹੇ ਹਾਂ। ਅਸੀਂ ਸਵੈਨਿਧੀ ਯੋਜਨਾ 'ਚ ਹਰੇਕ ਮਜ਼ਦੂਰ ਨੂੰ ਦਸ ਹਜ਼ਾਰ ਤੋਂ ਲੈ ਕੇ ਪੰਜ ਲੱਖ ਰੁਪਏ ਤੱਕ ਦੀ ਸਹਾਇਤਾ ਦੇ ਰਹੇ ਹਾਂ।
ਕਿਸਾਨ ਕਿਉਂ ਵਿਰੋਧ ਕਰ ਰਹੇ?
ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ, ਔਰ ਉਹ ਵੀ ਕੁਝ ਕੁਝ ਲਿਮਟਿਡ ਜਥੇਬੰਦੀਆਂ ਵਿਰੋਧ ਕਰ ਰਹੀਆਂ।
ਕਿਉਂਕਿ ਉਹ ਕਹਿੰਦੇ ਵੀ
ਦੇਸ਼ ਦੇਸ਼ ਦੇ ਅੰਦਰ ਕਿੰਨੀ ਵੱਡੀ ਆਬਾਦੀ ਹੈ ਕਿਸਾਨਾਂ ਦੀ? ਇੱਕ ਸੌ ਚਾਲੀ ਕਰੋੜ ਦੀ ਅਗਰ ਆਬਾਦੀ ਹੈ, ਦੇਸ਼ ਦੇ ਲਗਭਗ ਪੰਜਾਹ ਪਰਸੈਂਟ ਲੋਕ ਐਗਰੀਕਲਚਰ ਤੇ ਡਿਪੈਂਡੈਂਟ ਨੇ। ਕਿੰਨੇ ਲੋਕ ਵਿਰੋਧ ਕਰ ਰਹੇ ਹੈ? BJP ਦੋ ਤਿਹਾਈ ਬਹੁਮਤ ਨਾਲ ਮੱਧ ਪ੍ਰਦੇਸ਼ ਜਿੱਤ ਰਹੀ ਹੈ, ਰਾਜਸਥਾਨ ਜਿੱਤ ਰਹੀ ਹੈ, ਛੱਤੀਸਗੜ੍ਹ ਜਿੱਤ ਰਹੀ ਹੈ, ਬਿਨਾਂ ਕਿਸਾਨਾਂ ਦੇ ਸਮਰਥਨ ਤੋਂ ਜਿੱਤ ਰਹੀ ਹੈ।
ਲੋਕ ਸਭਾ 'ਚ BJP ਸਾਢੇ ਤਿੰਨ ਸੌ ਤੋਂ ਵੱਧ ਸੀਟਾਂ ਜਿੱਤੇਗੀ, ਬਿਨਾਂ ਕਿਸਾਨਾਂ ਦੇ ਸਮਰਥਨ ਤੋਂ ਜਿੱਤੇਗੀ। ਦੇਸ਼ ਦਾ ਕਿਸਾਨ BJP ਦੇ ਨਾਲ ਹੈ, ਮੋਦੀ ਜੀ ਦੇ ਨਾਲ ਹੈ। ਹਾਂ, ਕੁਝ ਲੋਕ ਨੇ, ਕੁਝ ਜਥੇਬੰਦੀਆਂ ਨੇ ਜਿਨ੍ਹਾਂ ਦੇ ਪੋਲੀਟੀਕਲ ਮੋਟਿਵ ਨੇ, ਜਿਨ੍ਹਾਂ ਦੇ ਆਈਡੀਓਲੋਜੀਕਲ ਇਸ਼ੂਜ਼ ਨੇ, ਜਿਨ੍ਹਾਂ ਨੂੰ ਤਕਲੀਫ ਹੈ ਕਿ ਮੋਦੀ ਸਾਹਿਬ ਦਾ ਰਾਮ ਮੰਦਰ ਕਰਕੇ ਗ੍ਰਾਫ ਵੱਧ ਗਿਆ, ਉਹਨਾਂ ਨੂੰ ਨੀਚੇ ਕਿਵੇਂ ਲੈ ਕੇ ਆਉਣਾ, ਉਹ ਆਪਣੇ ਪੋਲੀਟੀਕਲ ਮੋਟਿਵਸ ਲਈ ਵਿਰੋਧ ਕਰ ਰਹੇ ਨੇ। ਇਸ ਕਰਕੇ ਲੋਕ ਵੀ ਇਹ ਗੱਲ ਸਮਝ ਰਹੇ ਨੇ, ਪੰਜਾਬ ਦੇ ਲੋਕ ਵੀ ਸਮਝ ਰਹੇ। ਕਿੰਨਾ ਕੁ ਸਮਰਥਨ ਮਿਲ ਰਿਹਾ ਪੰਜਾਬ 'ਚ? ਕਿਉਂ ਨਹੀਂ ਮਿਲ ਰਿਹਾ? ਕਿਉਂ ਨਹੀਂ ਮਿਲ ਰਿਹਾ? ਜਥੇਬੰਦੀਆਂ ਨੂੰ ਸਮਰਥਨ ਦੂਜੇ ਜਥੇਬੰਦੀਆਂ ਕਿਉਂ ਨਹੀਂ ਮਿਲ ਰਿਹਾ? ਪੋਲੀਟੀਕਲ ਮੋਟੀਵੇਟਡ ਨੇ। ਇਸ ਕਰਕੇ ਪੋਲੀਟੀਕਲ ਲੜਾਈ ਹੈ ਤੇ ਪੋਲੀਟੀਕਲ ਲੜਾਈ ਵਾਂਗੂ ਲੜੋ, ਕਿਸਾਨੀ ਦਾ ਝੰਡਾ ਲੈ ਕੇ ਨਾ ਲੜੋ।
BJP ਨੂੰ ਚੈਲੰਜ ਵੀ ਕੀਤਾ ਸੀ, ਜਿਵੇਂ BJP ਨੇ ਕਿਹਾ ਵੀ ਸਾਡੇ ਨਾਲ ਖੁੱਲੀ ਬਹਿਸ ਕਰੋ। ਹੁਣ ਕੱਲ ਕਿਸਾਨ ਭਵਨ 'ਚ ਬਹਿਸ ਹੋਈ ਸੀ, ਉੱਥੇ BJP ਦਾ ਕੋਈ ਆਗੂ ਨਹੀਂ ਪਹੁੰਚਿਆ। ਹੁਣ ਉਹਨਾਂ ਨੇ ਨਵਾਂ ਸਮਾਂ ਦਿੱਤਾ ਵੀ ਤੁਸੀਂ ਜਦੋਂ ਕਹੋ, ਜਿੱਥੇ ਤੁਹਾਡੀ ਜਗ੍ਹਾ, ਜਿੱਥੇ ਤੁਹਾਡਾ ਸਮਾਂ, ਅਸੀਂ ਉੱਥੇ ਆ ਕੇ ਤੁਹਾਡੇ ਨਾਲ ਸਿੱਧੀ ਬਹਿਸ ਕਰਾਂਗੇ। ਲਾਈਵ ਮੀਡੀਆ ਜਿਹੜਾ ਹੈਗਾ ਸਾਰਾ ਉੱਥੇ ਬੈਠੂਗਾ। ਅਸੈਪਟ ਕਰਦੇ ਹੋ ਇਸ ਨੂੰ?
ਲੋਕ ਸਭਾ ਦਾ ਚੁਣਾਵ ਚੱਲ ਰਿਹਾ, ਡੈਮੋਕ੍ਰੇਸੀ ਸਭ ਤੋਂ ਵੱਡਾ ਮਹਾਪਰਵ ਕੀ ਹੈ? ਲੋਕਤੰਤਰ ਹੈ। ਦੇਸ਼ ਬਹਿਸ ਦੇਸ਼ ਬਹਿਸ ਹੋ ਰਹੀ ਹੈ। ਮੈਂ ਉਹਨਾਂ ਨੂੰ ਸੱਦਾ ਦਿੰਦਾ, ਆਓ ਚੁਣਾਵ ਲੜੋ, ਲੋਕ ਤੈਅ ਕਰਨਗੇ ਕੌਣ ਠੀਕ ਹੈ, ਕੌਣ ਗਲਤ ਹੈ। ਬਹਿਸ ਪੋਲੀਟੀਕਲ ਮੋਟੀਵੇਟਡ ਤੁਸੀਂ ਇੱਕ ਜਗ੍ਹਾ ਰੱਖ ਲਓ, ਸਾਨੂੰ ਕੋਈ, ਅਸੀਂ ਤਾਂ ਇਲੈਕਸ਼ਨ ਲੜ ਰਹੇ ਹਾਂ ਭਾਈ, ਖੁੱਲੇ ਆਮ ਲੋਕਾਂ ਜਾ ਰਹੇ ਹਾਂ, ਪਿੰਡਾਂ ਜਾ ਰਹੇ ਹਾਂ, ਕਰੋੜਾਂ ਲੋਕ, ਦੇਸ਼ ਦੇ ਇੰਨੇ ਕਰੋੜ ਮਤਦਾਤਾਂ ਨੇ ਆਪਣਾ ਹਿੱਸਾ ਕਰਨਾ। ਤੁਸੀਂ ਆਓ ਲੋਕਤੰਤਰ ਦੇ ਪਰਵ 'ਚ ਹਿੱਸਾ ਲਓ, ਚੋਣਾਂ ਲੜੋ। ਲੋਕ ਦੁੱਧ ਦਾ ਦੁੱਧ ਲੜ ਕੇ ਦੇਖ ਲਈਆਂ ਇਹਨਾਂ ਨੇ, ਦੇਖ ਲਈਆਂ ਨਾ ਲੜ ਕੇ। ਲੋਕਤੰਤਰ 'ਚ ਲੋਕਾਂ ਦਾ ਫਤਵਾ ਹੀ ਸਵੀਕਾਰ ਹੈ। ਇਸ ਕਰਕੇ ਅਸੀਂ ਲੋਕਾਂ ਜਾ ਰਹੇ ਹਾਂ, ਲੋਕਾਂ ਦੀ ਕਚਹਿਰੀ ਫੈਸਲਾ ਕਰੇਗੀ। ਅਸੀਂ ਜਥੇਬੰਦੀਆਂ ਦੇ, ਉਹਨਾਂ ਦੇ ਬੁਲਾਵਿਆਂ ਦੇ ਉਹ ਨਹੀਂ ਹੈਗੇ।
ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਤੇ ਗੱਲਬਾਤ ਹੋਈ ਹੈ ਔਰ ਹੁਣ ਅਗਲਾ ਐਲਾਨ ਜਿਹੜਾ ਹੈ ਇੱਕ ਪਾਸੇ ਕਿਸਾਨਾਂ ਵੱਲੋਂ ਵੀ ਕੀਤਾ ਗਿਆ ਔਰ BJP ਨੇ ਵੀ ਐਲਾਨ ਕਰਤਾ ਕਿ ਜੇਕਰ ਉਹਨਾਂ ਨੂੰ ਇਸ ਲੋਕਤੰਤਰ ਦੇ ਵਿੱਚ ਲੋੜ ਹੈ ਤਾਂ ਉਹ ਆਪ ਚੋਣਾਂ ਲਾ ਕੇ ਲੜਨ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।